ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਕਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ, ਜੱਫੀਆਂ, ਤੱਫੀਆਂ, ਜਿਨ੍ਹਾਂ ਤੇਰਾ ਨਾਮ ਜਪਿਆ, ਵੰਡ ਕੇ ਛਕਿਆ ਦੇ ਸੀ ਦਿੱਤੇ, ਬੰਦ ਬੰਦ ਕਟਾਈ, ਖੋਪਰੀਆਂ ਉਤਰਵਾਈਆਂ, ਤਰਕੜੀਆਂ ਤੇ ਚੜ੍ਹੇ ਕਿਨਾਰਿਆਂ ਨਾਲ ਚਰਾਏ, ਗੁਰਦੁਆਰਿਆਂ ਸੇਵਾ ਹੇਤ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰੇ ਕੇ ਦਰਸ਼ਨ ਦੀਦਾਰ ਕਾ ਧਿਆਨ ਕਰਕੇ ਬੋਲੋ ਜੀ। ਪ੍ਰਥਮੈ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ।
ਤੇ ਛਾਲ ਮਾਰਦਾ ਹੈ। ਇਹਦੀ ਛਾਲ ਜੇ ਵਧੀਆ ਲੱਗੀ ਹੈ, ਤਾੜੀ ਲਾ ਦੇ ਵੀ। ਮੁੰਡਾ ਆਉਣ ਵਾਲੇ ਸਮੇਂ ਦਾ ਇਹ ਵੀ ਤੂਫਾਨ ਰੇਡਰ ਬਣੇਗਾ। ਲੈ ਵੀ ਪਾ ਨੌਜਵਾਨਾਂ ਕਬੱਡੀ। ਰਾਣੀ ਵਾਹ ਦੀ ਆ ਰਹੀ ਹੈ, ਦੂਸਰੀ ਟੀਮ ਵੀ ਜਲਦੀ ਆ ਜਾਵੇ। ਇੱਧਰ ਕਹਿੰਦੇ ਦਰਬਾਰ ਸਿੰਘ ਨੇ ਮਿੱਟੀ ਦੀ ਬੋਰੀ ਜਿਹੜੀ ਹੈ ਦੰਦਾਂ ਦੇ ਨਾਲ ਚੱਕ ਦਿੱਤੀ ਹੈ। ਜ਼ਰੂਰ ਇਹਦੀ ਖੇਡ ਨੂੰ ਬਣਦਾ ਮਾਣ ਸਤਿਕਾਰ ਦਸ।
ਗੁਰਭਾਗ ਸਿੰਘ ਜੀ, ਪਿੰਡ ਰਾਹਲ ਚਾਹਲ।
ਅੱਜ ਬਾਬਾ ਜੀ ਦਾ ਰਾਮ ਜੋਗੀ ਸਲਾਨਾ ਜੋੜ ਮੇਲਾ।
ਹਾਂ, ਬਾਬਾ ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਸ਼ਹੀਦ, ਉਹਨਾਂ ਦਾ ਜੋੜ ਮੇਲਾ ਜੋ ਵੀ ਪੁਰਾਣੇ ਸਮੇਂ ਤੋਂ ਚੱਲਣ ਡਿਆ, ਸਾਡੇ ਦਾਦਿਆਂ ਪੜਦਾਦਿਆਂ ਦੇ ਵੇਲੇ ਦਾ ਚੱਲਣ ਡਿਆ ਵਾ ਜੀ। ਹਰ ਵਾਰੀ ਇਸ ਤਰ੍ਹਾਂ ਹੀ ਚੜ੍ਹਦੀ ਕਲਾ ਦਾ ਮੇਲਾ ਮਨਾਉਂਦੇ ਆ ਜੀ। ਬਾਦਸ਼ਾਹ ਚੰਗੇ ਵਧੀਆ ਕਲੀਫਰ ਲਾਈਦੇ ਆ, ਚੰਗੇ ਵਧੀਆ ਸਾਡੀ ਕਮੇਟੀ ਆ, ਬਹੁਤ ਵਧੀਆ ਇਹ ਪ੍ਰਬੰਧ ਕਰਕੇ ਰੱਖਦੇ ਆ। ਲਾਈਟ ਦਾ ਵੀ, ਕਲੀਫਰਾਂ ਦਾ ਵੀ, ਹਰ ਇੱਕ ਪੱਖੋਂ ਵਧੀਆ। ਮਹਾਂਪੁਰਖ ਵੀ ਸਾਡੇ ਕੋਲ ਬਾਬੇ ਸੁਖਾਉਣੀ ਹਰ ਵਾਰੀ ਪਹੁੰਚਦੇ ਆ, ਉਹਨਾਂ ਦਾ ਬਹੁਤ ਸਤਿਕਾਰ ਕਰਦੇ ਆ, ਇਹ ਵੀ ਸਾਡਾ ਬਹੁਤ ਸਤਿਕਾਰ ਕਰਦੇ ਆ। ਬਾਕੀ ਬੜੀ ਚੜ੍ਹਦੀ ਕਲਾ ਨਗਰ ਦੀ, ਬਹੁਤ ਬਹੁਤ ਸਾਨੂੰ ਸਹਿਯੋਗ ਦਿੰਦਾ ਨਗਰ। ਨਗਰ ਸਹਿਯੋਗ ਦੇ ਨਾਲ ਹੀ ਮਹਾਰਾਜ ਦੇ ਜੋ ਵੀ ਮੇਲਾ ਵਾ ਉਹਨਾਂ ਸਹਿਯੋਗ ਦੇ ਨਾਲ ਹੀ ਮਨਾਉਂਦੇ ਆ। ਬਹੁਤ ਬਹੁਤ ਵਧੀਆ ਕੰਮ ਸਾਡੇ ਕਮੇਟੀ ਦਾ ਪ੍ਰਧਾਨ ਸਾਡੇ ਅੰਗਰੇਜ਼ ਸਿੰਘ ਜੀ ਦਾ, ਪਹਿਲਾਂ ਡੈਡੀ ਜੀ ਨੇ ਉਹ ਪ੍ਰਧਾਨ ਸਰਦਾਰ ਜੀਤ ਸਿੰਘ ਸੰਧੂ, ਹੁਣ ਸਾਡੇ ਭਾਈ ਅੰਗਰੇਜ਼ ਸਿੰਘ ਆ, ਸਾਡੇ ਤਾਇਆ ਜੀ ਦੇ ਲੜਕੇ ਆ। ਇਹਨਾਂ ਦਾ ਬਹੁਤ ਬਹੁਤ ਸਹਿਯੋਗ, ਬਹੁਤ ਵਧੀਆ ਆਪਦਾ ਪ੍ਰਬੰਧ ਕਰਾ ਕੇ ਫੌਜੀ ਆ ਤੇ ਆਪਦਾ ਵਧੀਆ ਵਧੀਆ ਅਸੀਂ ਕਰਦੇ ਆ ਮੇਲੇ ਦਾ ਪ੍ਰਬੰਧ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਸੋਨਾ ਬੋਲੇ ਸੋ ਨਿਹਾਲ। ਚਵਰ ਛਤਰ ਤਖਤ ਦੇ ਮਾਲਕ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਦੇ ਹੇਠ ਜੋ ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਦੇ ਪਾਵਨ ਪਵਿੱਤਰ ਸਥਾਨ ਨਗਰ ਰਾਹਲ ਤੇ ਚਾਹਲ, ਸਮੁੱਚਾ ਨਗਰ ਬੜੀ ਉਤਸ਼ਾਹ ਤੇ ਭਾਵਨਾ ਦੇ ਨਾਲ ਹਰ ਸਾਲ ਦੀ ਤਰ੍ਹਾਂ ਜੋ ਕਿ ਸਾਲਾਨਾ ਸਮਾਗਮ ਜੋ ਧੰਨ ਧੰਨ ਬਾਬਾ ਰਾਮ ਜੋਗੀ ਪੀਰ ਜੀ ਦੇ ਅਸਥਾਨਾਂ ਤੇ ਹਰ ਸਾਲ ਹੀ ਹੁੰਦਾ ਹੈ। ਲੜੀਆਂ ਗੁਰੂ ਗ੍ਰੰਥ ਸਾਹਿਬ ਜੀ ਦੇ ਇੱਥੇ ਸੇਵਾਦਾਰਾਂ ਨੇ ਬੜੀ ਭਾਵਨਾ ਦੇ ਨਾਲ ਸੇਵਾ ਕਰਦੇ ਨੇ। ਇੱਥੋਂ ਦੀ ਸਤਿਕਾਰਕ ਕਮੇਟੀ ਬੜੀ ਚੜ੍ਹਦੀ ਕਲਾ ਦੇ ਨਾਲ ਸੂਝਵਾਨ ਹੈ ਤੇ ਬੜੇ ਸੁਚੱਜੇ ਢੰਗ ਨਾਲ ਸੇਵਾ ਨੂੰ ਨਿਭਾਉਂਦੀ ਹੈ। ਐਤਕੀ ਜੋ ਸਾਲਾਨਾ ਜੋੜ ਮੇਲਾ ਗੁਰੂ ਘਰ ਦੀ ਸੰਗਤ ਨੇ ਬੜੇ ਉਤਸ਼ਾਹ, ਗੁਰੂ ਘਰ ਦੀ ਕਮੇਟੀ ਨੇ ਸਹਿਯੋਗ ਦੇ ਨਾਲ ਬਹੁਤ ਵਧੀਆ ਹੋਇਆ। ਹਰ ਸਾਲ ਜੋ ਸਾਲਾਨਾ ਜੋੜ ਮੇਲਾ ਚੱਲਦਾ, ਇਹ ਬਾਬਾ ਰਾਮ ਜੋਗੀ ਪੀਰ ਜੀ ਦਾ ਸਾਲਾਨਾ ਜੋੜ ਮੇਲਾ ਪੁਰਾਤਨ ਤੋਂ ਚੱਲਦਾ ਆ ਰਿਹਾ। ਇਸ ਜੋੜ ਮੇਲੇ ਤੇ ਉਤਸ਼ਾਹ ਇਲਾਕੇ ਦੀਆਂ ਸੰਗਤਾਂ, ਜਿੰਨੇ ਜਿੰਨੇ ਲਾਗੇ ਲਾਗੇ ਨਗਰ ਆ, ਬ੍ਰਹਮਪੁਰਾ, ਮੋਹਨਪੁਰਾ ਜਾਂ ਡੇਰਾ ਸਾਹਿਬ, ਭੱਠਲ, ਲੋਹਾਰ, ਬ੍ਰਹਮਪੁਰ, ਸੰਗਤਪੁਰਾ, ਇਹ ਇਲਾਕਾ ਸਾਰਾ ਬਾਬਾ ਰਾਮ ਜੋਗੀ ਪੀਰ ਜੀ ਦੇ ਪਾਵਨ ਸਥਾਨਾਂ ਤੇ ਆਣ ਕੇ ਹਾਜ਼ਰੀਆਂ ਭਰਦਾ। ਸਮੁੱਚੀ ਕਮੇਟੀ ਸੇਵਾਦਾਰ ਸਰਦਾਰ ਅੰਗਰੇਜ਼ ਸਿੰਘ ਜੀ ਸੰਧੂ ਜੋ ਹੁਣ ਸਮੁੱਚੀ ਕਮੇਟੀ ਦੇ ਸੇਵਾਦਾਰ ਮੁੱਖ ਨੇ, ਪ੍ਰਬੰਧਕ ਨੇ, ਔਰ ਉਹਨਾਂ ਦੇ ਵੱਲੋਂ ਸਾਰੀਆਂ ਸੰਗਤਾਂ ਨੂੰ ਜਿੰਨੇ ਵੀ ਜਥੇ ਪਹੁੰਚੇ ਆ, ਜਿੰਨਾ ਜਥਿਆਂ ਨੇ ਹਾਜ਼ਰੀਆਂ ਭਰੀਆਂ, ਔਰ ਇਹਨੇ ਗੁਰੂ ਘਰ ਦੇ ਗ੍ਰੰਥੀ ਸਾਹਿਬਾਨਾਂ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ। ਇੱਥੇ ਪਹੁੰਚਣ ਤੇ ਸਾਰੀਆਂ ਸੰਗਤਾਂ ਦਾ, ਮੇਰੇ ਪੱਤਰਕਾਰ ਵੀਰ ਪਹੁੰਚੇ ਨੇ, ਉਹਨਾਂ ਦਾ ਕਮੇਟੀ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਤੇ ਸਮੁੱਚੀ ਸੰਗਤ ਵੱਲੋਂ, ਨਗਰ ਰਾਹ ਚਾਲ ਦੀ ਸਮੁੱਚੀ ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਇੱਥੇ ਜੀ ਬਹੁਤ ਵੱਡੀ ਸੰਗਤ ਦੀ ਭਾਵਨਾ ਹੁੰਦੀ ਆ। ਇੱਥੇ ਇੱਥੇ ਜਿੰਨੋਂ ਵੀ ਕੋਈ ਐਰਕੀ ਜਿੱਦਾਂ ਸਾਲ ਸੋਕੇ ਗਿਆ, ਸੌ ਸੌ ਅਖੰਡ ਪਾਠ ਸਾਹਿਬ, ਇੱਕ ਸੌ ਵੀਹ ਵੀਹ, ਡੇਢ ਡੇਢ ਸੌ ਸ੍ਰੀ ਅਖੰਡ ਪਾਠ ਸਾਹਿਬ ਹੁੰਦੇ ਆ। ਐਤਕੀ ਚਾਲੀ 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 ਸ੍ਰੀ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਆਰੰਭ ਹੋਈਆਂ। ਚਾਲੀ ਪਹਿਲਾਂ ਹੋਏ, ਚਾਲੀਆਂ ਦਾ ਫੇਰ ਆਰੰਭ ਹੋਇਆ ਔਰ ਅੱਜ ਚਾਲੀਆਂ ਦੇ ਭੋਗ ਤੋਂ ਉਪਰੰਤ ਸਾਡੇ ਕੋਲ ਨੌਜਵਾਨ ਵਿਦੇਸ਼ਾਂ ਵਿੱਚ ਨੇ, ਜਿਨ੍ਹਾਂ ਦੀ ਭਾਵਨਾਵਾਂ ਪੂਰੀ ਹੁੰਦੀ ਆ, ਉਹ ਆਪੋ ਆਪਣੇ ਢੰਗ ਨਾਲ ਸੇਵਾ ਆ ਕੇ ਇੱਥੇ ਕਰਦਾ। ਉਹਨਾਂ ਨੇ ਸਮੁੱਚੇ ਨੌਜਵਾਨ ਵੀਰਾਂ ਨੇ ਬੜਾ ਪ੍ਰਬੰਧ ਕੀਤਾ ਸਮੁੱਚੀ ਕਮੇਟੀ ਦੇ ਨਾਲ ਰਲ ਕੇ, ਕਿਉਂਕਿ ਇੱਥੋਂ ਦੀ ਜਿੰਨੀ ਵੀ ਸੇਵਾਦਾਰ ਕਮੇਟੀ ਆ ਨਾ, ਉਹ ਸਾਰੇ ਸਤਿਕਾਰ ਦੇ ਨਾਲ ਸਾਰਿਆਂ ਨੂੰ ਆਓ ਭਗਤ ਕਹਿ ਕੇ, ਸਾਰਿਆਂ ਦੀ ਸਲਾਹ ਦੇ ਨਾਲ ਗੁਰਮਤਿ ਅਨੁਸਾਰ ਚੱਲ ਕੇ ਇੱਥੋਂ ਦਾ ਜਿਹੜਾ ਪ੍ਰਬੰਧ ਆ ਉਹ ਸੁਚੱਜੇ ਢੰਗ ਨਾਲ ਚਲਾਉਂਦੀ ਆ। ਇੱਥੋਂ ਇੱਕੋ ਨਾਅਰਾ ਵਾ ਜੀ, ਸਿੰਘ ਸੱਜੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਜੋ ਸਿਧਾਂਤ ਅਸਲ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਦਿੱਤਾ, ਕਲਗੀਧਰ ਦੇ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ। ਇਹ ਸਮੁੱਚੀ ਸੰਗਤ ਨੂੰ ਬੇਨਤੀ ਹੈ। ਬਹੁਤ ਬਹੁਤ ਸਾਰੀਆਂ ਸੰਗਤਾਂ ਦਾ ਧੰਨਵਾਦ। ਦੇਸ਼ ਵਿਦੇਸ਼ਾਂ ਵਿੱਚ, ਪੰਜਾਬ ਵਿੱਚ, ਆਲ ਵਰਲਡ ਵਿੱਚ ਜਿਹੜੇ ਲਾਈਵ ਸਰਵਣ ਕਰ ਰਹੇ ਉਹਨਾਂ ਦਾ ਵੀ ਧੰਨਵਾਦ, ਜਿਹੜੇ ਇੱਥੇ ਆ ਕੇ ਹਾਜ਼ਰੀਆਂ ਭਰ ਕੇ ਗਏ ਉਹਨਾਂ ਦਾ ਧੰਨਵਾਦ। ਮੈਂ ਧੰਨਵਾਦ ਕਰਦਾ ਹਾਂ ਕੋਟਨ ਕੋਟ ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਸਮੁੱਚੀ ਕਮੇਟੀ ਵੱਲੋਂ, ਪ੍ਰਬੰਧਕ ਜਨਾਂ ਵੱਲੋਂ, ਸਮੁੱਚੇ ਨਗਰ ਰਾਹਲ ਚਾਹਲ ਵੱਲੋਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਇਹ ਇੰਨੀ ਕੁ ਬੇਨਤੀ ਨੂੰ ਪ੍ਰਵਾਨ ਕਰਿਓ। ਅੰਮ੍ਰਿਤ ਛਕੋ, ਸਿੰਘ ਸੱਜੋ, ਗੁਰੂ ਵਾਲੇ ਬਣੋ। ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਇੱਥੇ ਜਿੰਨਾ ਵੀ ਕੋਈ ਵੀ ਆਉਂਦਾ ਹੈ, ਸ- ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਸੋ ਇਹ ਜਥਾ ਵੀ ਇੱਥੋਂ ਇਹ ਐਸੀ ਕਵੀਸ਼ਰ ਜਥਾ ਵੀ ਆ।